ਇਹ ਘੋੜੀ ਦੀ ਬਾਈ ਉਮਰ ਹੋਊਗੀ ਛੇ ਸਾਲ।
ਜੀ। ਇਹ ਤਾਂ ਗੱਭਣ ਆ ਬਾਈ ਹੁਣ?
ਇਹ ਬਾਈ ਹੁਣ ਹੈਗੀ ਬਾਈ ਗੁਰਸ਼ਰਨ ਕੋਲੇ ਆ ਜੋਗੇ ਵਾਲੀਆਂ ਕੈਂਚੀਆਂ ਤੇ।
ਜੀ।
ਹੁਣ ਬਾਈ ਹੋ ਗਈ ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਇਹਨੂੰ ਅੱਠਵਾਂ ਮਹੀਨਾ ਲੱਗ ਜਾਊਗਾ ਸਤਾਈ ਤਰੀਕ ਤੋਂ। ਚੱਕਰ ਆ ਬਾਈ, ਜਦੋਂ ਇਹਦੇ ਤੇ ਬੰਦਾ ਬਹਿ ਗਿਆ ਨਾ, ਸਵਾਰ ਭਾਲਦੀ ਐ।
ਕੋਈ ਨੁਕਸ ਨਹੀਂ। ਹੂੰ।
ਇਹਦੇ ਇਹਦੇ ਛੰਨਾ ਰੱਖਦੀ ਬਾਈ ਢੂਈ ਤੇ, ਡੁੱਲਦਾ ਨਹੀਂ।
ਹੂੰ, ਡੁੱਲਦਾ ਨਹੀਂ।
ਹਾਂ, ਇਹਦੀ ਹਾਈਟ ਹੋਊਗੀ ਬਾਈ ਸੱਠ ਇੰਚ।
ਠੀਕ ਆ ਬਾਈ।
ਤੇ ਕਰਮ ਹਾਰ ਦੇਗੇ ਤਾਂ ਗੱਲ ਆ ਵੱਖਰੀ, ਤੇ ਨਹੀਂ ਬੱਚਾ ਦਿਉ ਨੁਕਰਾ ਦਾ ਪੱਕਾ ਨਹੀਂ ਵੀ ਵਛੇਰੀ ਦੇ ਜੇ।
ਅੱਛਾ। ਹੂੰ ਹੂੰ ਹੂੰ।
ਹਾਂ ਬਾਈ, ਇਹ ਗਰੜੀ ਚੰਬੀ ਆ ਬਾਈ, ਚਿੱਟੀ ਹੋਈ ਪਈ ਹੈ ਤਕਰੀਬਨ ਸਾਰੀ।
ਜੀ ਬਾਈ, ਕਿੰਨਾ ਟਾਈਮ, ਕਿੰਨੇ ਟਾਈਮ ਦੀ ਹੋ ਗਈ ਬਾਈ ਇਹ?
ਇਹ ਘੋੜੀ ਦੀ ਬਾਈ ਉਮਰ ਹੋਊਗੀ ਛੇ ਸਾਲ।
ਜੀ।
ਹਾਂ, ਇਹ ਤੀਜਾ ਛੇ ਜਾਂ ਸੱਤ ਦੇ ਵਿੱਚ ਆ, ਤੀਜੀ ਵਾਰੀ ਗੱਭਣ, ਸੌਰੀ ਦੂਜੀ ਵਾਰੀ ਗੱਭਣ ਹੈ, ਤੀਜੀ ਵਾਰੀ ਉਹ।
ਤੇ ਜੀ। ਤੇ ਕਿਹੜੇ ਘੋੜੇ ਤੋਂ ਗੱਭਣ ਆ ਬਾਈ ਹੁਣ?
ਇਹ ਬਾਈ ਹੁਣ ਹੈਗੀ ਬਾਈ ਗੁਰਸ਼ਰਨ ਕੋਲੇ ਆ ਜੋਗੇ ਵਾਲੀਆਂ ਕੈਂਚੀਆਂ ਤੇ।
ਜੀ ਬਾਈ, ਕਿੰਨੇ ਟਾਈਮ ਦੀ ਗੱਭਣ ਆ ਬਾਈ?
ਉਹਦੇ ਇਹ ਗੱਭਣ ਬਾਈ ਹੋ ਗਈ ਸੱਤ ਮਹੀਨਿਆਂ ਦੀ ਗੱਭਣ ਹੋ ਗਈ, ਇਹਨੂੰ ਅੱਠਵਾਂ ਮਹੀਨਾ ਲੱਗ ਜਾਊਗਾ ਸਤਾਈ ਤਰੀਕ ਤੋਂ।
ਤੇ ਬੱਚਿਆਂ ਦਾ ਰਿਜ਼ਲਟ ਕਿਹੋ ਜਿਹਾ ਬਾਈ, ਕਿਹੋ ਜਿਹੇ ਬੱਚੇ?
ਇਹਨੇ ਬਾਈ ਨੁਗਰੀ ਵਛੇਰੀ ਲਾ ਕੇ ਆਈ ਸੀਗੀ, ਆਪਾਂ ਖਾਲੀ ਲਈ ਸੀ ਲੱਖ ਰੁਪਈਏ ਦੀ।
ਅੱਛਾ, ਤੇ ਹੁਣ ਦੁਬਾਰੇ ਫੇਰ ਗੱਭਣ?
ਹਾਂ, ਹੁਣ ਗੱਭਣਾ ਜੇ ਬਾਈ ਕੋਈ ਚੰਗੀ ਕੀਮਤ ਦੇਊਗਾ ਤਾਂ ਆਪਾਂ ਇਹ ਸੇਲ ਵੀ ਕਰ ਦਿਆਂਗੇ।
ਅੱਛਾ, ਸੇਲ ਵੀ ਕਰ ਦੋਗੇ।
ਹਾਂ,
ਤੇ ਜੇ ਦੇਖੀਏ ਬਾਈ, ਕਿੰਨੇ ਪੈਸਿਆਂ ਦੀ ਦੇ ਦਈਏ ਘੋੜੀ?
ਕਿੰਨੇ ਦੀ ਦੇ ਦਈਏ ਦੱਸ ਬਈ ਗੁਰਮੀਤ?
ਇਹ ਇੱਕ ਅੱਸੀ ਦੀ।
ਇੱਕ ਅੱਸੀ ਆ ਦਾ, ਕਿਉਂਕਿ ਬਾਈ ਘੋੜੀਆਂ ਤੇ ਨਾ ਅਸਲ ਵਿੱਚ ਡਿਊਟੀ ਇਹਦੀ ਹੈ, ਕਿਉਂਕਿ ਮੈਂ ਤਾਂ ਬਾਹਰ ਅੰਦਰ ਤੁਰਿਆ ਫਿਰਦਾ।
ਇੱਕ ਅੱਸੀ। ਹੂੰ। ਜੀ ਬਾਈ।
ਘੋੜੀਆਂ ਤੇ ਤੇ ਖੇਤੀ ਤੇ ਇਹਦੀ ਡਿਊਟੀ ਆ, ਕਬੂਤਰਾਂ ਤੇ ਨਵੀਂ ਦੀ ਡਿਊਟੀ ਆ।
ਹੂੰ। ਉਹ ਛੋਟੇ ਭਾਈ ਦੀ।
ਹਾਂ, ਜਮਾਂ ਬਾਈ
ਤੇ ਭੌਰੀਆਂ ਭੂਰੀਆਂ ਦੀ ਸਾਫ਼ ਆ ਬਾਈ?
ਜਮਾਂ ਬਾਈ ਪਾਣੀ ਵਾਂਗੂ ਉਤਰੂ,
ਸਾਫ ਆ। ਹੂੰ, ਇੱਕ ਹੋਰ ਚੱਕਰ ਆ ਬਾਈ,
ਠੀਕ ਆ।
ਕੋਈ ਨੁਕਸ ਨਹੀਂ।
ਜਦੋਂ ਇਹਦੇ ਤੇ ਬੰਦਾ ਬਹਿ ਗਿਆ ਨਾ, ਸਵਾਰ ਭਾਲਦੀ ਐ, ਇਹਦੇ ਨਾਲ ਘੋੜੀ ਨਹੀਂ ਮਾੜੇ।
ਹੂੰ।
ਬਹਿਣ ਵਾਲਾ ਹੋਵੇ ਬਾਈ, ਐ ਨਾ ਵੀ ਅਣਜਾਣ ਜਾ ਚੜ
ਹਾਂ
ਰੇਵੀਆ ਪੂਰਾ ਵਧੀਆ ਤੁਰਦੀ ਆ ਬਾਈ?
ਜੇ। ਹਾਂ।
ਬਾਈ, ਹਾਂ, ਵੱਡੀ ਛੋਟੀ ਚਾਲ ਬੜੀ ਚੰਗੀ ਚਾਲ, ਇਹਦੇ ਛੰਨਾ ਰੱਖਦੀ ਬਾਈ ਢੂਈ ਤੇ, ਡੁੱਲਦਾ ਨਹੀਂ।
ਹੂੰ, ਡੁੱਲਦਾ ਨਹੀਂ।
ਜਿਹੜੇ ਬੰਦੇ 'ਚ ਇਹ ਬਾਈ ਜਦੋਂ ਘੋੜੀ ਲਈ ਸੀ ਨਾ, ਤੇ ਕਈ ਬੰਦਿਆਂ ਦੇ ਤੂੰ ਠੱਗਿਆ ਗਿਆ, ਲੱਖ ਰੁਪਈਆ ਜ਼ਿਆਦਾ ਲਾਤਾ, ਘੋੜੀ ਗੱਭਣ ਨਹੀਂ ਰਹਿੰਦੀ ਹੈਗੇ, ਕਿਉਂਕਿ ਇਹ ਘੋੜੀ ਇੱਕ ਸੂਆ ਰਹੀ ਸੀਗੀ, ਮੁੜ ਕੇ ਵਪਾਰੀਆਂ ਕੋਲੇ ਇੱਧਰ ਉੱਧਰ ਪਲਟਿਆਂ 'ਚ ਹੀ ਤੁਰੀ ਫਿਰੀ।
ਹੂੰ ਹੂੰ
ਤੇ ਮੈਥੋਂ ਬਾਈ ਇਹਦਾ ਇੱਕ ਦਸ ਮੰਗਿਆ ਸੀਗਾ, ਗੋਲਟੇ ਤੋਂ ਲਈ ਸੀ ਖੇਮੂ ਆਣੇ ਵਾਲੇ ਤੋਂ।
ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਲੱਖ ਰੁਪਈਏ ਦਾ ਮੇਰੇ ਕੋਲੇ ਵਛੇਰਾ ਖੜਾ, ਵਛੇਰਾ ਲੈ ਜਾ ਤੇ ਘੋੜੀ ਛੱਡ ਜਾ।
ਹੂੰ
ਤੇ ਮੁੜ ਕੇ ਬਾਈ ਗੋਲਟਾ ਵੀ ਤੈਨੂੰ ਪਤਾ ਯਾਰਾਂ ਦਾ ਯਾਰ ਹੀ ਆ, ਪੰਜ ਹਜ਼ਾਰ ਰੁਪਈਏ ਨਾਲ ਮੈਂ ਵਾਧਾ ਕਰਿਆ ਸੀਗਾ।
ਹੂੰ।
ਤੇ ਮੁੜ ਕੇ ਆਪਾਂ ਨੂੰ ਉਹ ਪੈਸੇ ਵੀ ਛੱਡ ਗਿਆ ਸੀ, ਕਹਿੰਦਾ ਮੈਂ ਨਹੀਂ ਵਾਧਾ ਲੈਂਦਾ, ਮੈਂ ਤਾਂ ਕਹਿੰਦਾ ਬੰਦਾ ਹੀ ਵੇਹਣਾ ਹੁੰਦਾ, ਤੂੰ ਹੀਰੇ ਹੀ ਆ ਕਹਿੰਦਾ ਜੱਟਾ।
ਅੱਛਾ। ਹੂੰ।
ਹਾਂ, ਇਹਦੀ ਹਾਈਟ ਹੋਊਗੀ ਬਾਈ ਸੱਠ ਇੰਚ, ਮਾੜੀ ਜੀ ਵੱਧ ਵੀ ਸਕਦੀ ਹੈ ਤੇ ਮਾੜੀ ਜੀ ਘਟ ਵੀ ਸਕਦੀ ਹੈ, ਵੀ ਆਪਾਂ ਫੀਤਾ ਨਹੀਂ ਲਾਇਆ ਬਾਈ ਗੋਲਟੇ ਦੇ ਦੱਸਣ ਮੁਤਾਬਕ ਆ।
ਠੀਕ ਆ ਬਾਈ। ਘੱਟ ਵੀ ਸਕਦੀ ਆ। ਹੂੰ
ਸੁੰਬਾਂ ਸੰਬਾਂ ਦੀ ਵੇਖ ਲੈ ਬਾਈ, ਨੁਗਰੇ ਹੀ ਬੱਚਾ ਦੇਣਾ ਇਹਨੇ, ਸਮੁੰਦਰ ਘੋੜੇ ਦਾ ਬੱਚਾ ਜਿਹੜੇ ਤੋਂ ਗੱਭਣਾ।
ਹੂੰ।
ਤੇ ਜੇ ਬਈ ਇਹ ਕਿਸੇ ਭਰਾ ਨੇ ਲੈਣੀ ਹੋਵੇ ਮੈਨੂੰ ਫੋਨ ਕਰ ਲੇ ਅਠਾਨਵੇਂ ਅੱਠ ਚੁਰਾਸੀ ਛੱਬੀ ਨੌ ਵੀਹ ਤੇ।
ਠੀਕ ਆ ਬਾਈ। ਹੂੰ। ਤੇ ਉਮਰ ਕਿੰਨੀ ਹੋਊ ਬਾਈ ਗੋਪੀ?
ਉਮਰ ਬਾਈ ਮੈਂ ਤੈਨੂੰ ਦੱਸਿਆ ਬਸ ਛੇ ਸੱਤ ਸਾਲ ਦੇ ਵਿੱਚ ਵਿੱਚ ਆ।
ਛੇ ਸੱਤ।
ਨਵੀਂ ਘੋੜੀ ਆ ਬਾਈ, ਨਵੀਂ ਘੋੜੀ ਆ ਵੇ, ਕੰਨ ਬਹੁਤ ਸੋਹਣਾ ਬਾਈ।
ਹੂੰ। ਲੈ ਵੀ ਕਰ ਲਿਓ ਸੰਪਰਕ।
ਹਾਂ,
ਕਿੰਨੇ ਟਾਈਮ ਦੀ ਗੱਭਣ ਦੱਸਿਆ ਸੀ ਬਾਈ ਇਹ?
ਇਹ ਬਾਈ ਹੁਣ ਸੱਤਾਂ ਮਹੀਨਿਆਂ ਦੀ ਹੋ ਜੂ ਸਤਾਈ ਤਰੀਕ ਨੂੰ, ਪੰਜ ਦਿਨ ਘੱਟ ਆ ਸੱਤਾਂ ਮਹੀਨਿਆਂ ਤੋਂ।
ਠੀਕ ਹੈ, ਠੀਕ ਹੈ। ਸੱਤ ਮਹੀਨਿਆਂ ਦੀ ਗੱਭਣ ਆ ਤੇ ਗਰੜੀ ਚੰਬੀ ਜਿਹੜੀ ਘੋੜੀ ਆ, ਸੱਠ ਇੰਚ ਬਾਈ ਕਹਿੰਦਾ ਵੀ ਹਾਈਟ ਆ। ਤੇ ਸਮੁੰਦਰ ਦਾ ਜਿਹੜਾ ਬੱਚਾ।
ਬਾਈ ਜੇ ਕਿਸੇ ਦੇ ਕਰਮ ਹਾਰ ਦੇਗੇ ਤਾਂ ਗੱਲ ਆ ਵੱਖਰੀ, ਤੇ ਨਹੀਂ ਬੱਚਾ ਦਿਉ ਨੁਕਰਾ।
ਹੂੰ ਹੂੰ ਪਿਛਲੀ ਵਾਰੀ ਵਛੇਰੀ ਸੀ ਨੁਕਰੀ।
ਹਾਂ, ਐਤਕੀ ਵੀ ਹੋ ਸਕਦਾ, ਪੱਕਾ ਨਹੀਂ ਵੀ ਵਛੇਰੀ ਦੇ ਜੇ।
ਹੂੰ ਲੈ।
ਹਾਂ, ਜੇ ਤਾਂ ਕਿਸੇ ਨੇ ਬਈ ਮਾਣ ਤਾਣ ਕਰਾਂਗੇ ਮਾੜਾ ਮੋਟਾ, ਕਿਉਂਕਿ ਖਾਲਸਾ ਕਹਿੰਦਾ ਲੈਣੀ ਹੈ, ਇਹਨੇ ਮੁੱਲ ਹੀ ਉਹਨਾਂ ਕਰਿਆ।
ਹੂੰ
ਜੇ ਤਾਂ ਇੰਨੇ ਰੁਪਈਏ ਦਿੱਤੇ ਤਾਂ ਘੋੜੀ ਵੇਚਾਂਗੇ, ਤੇ ਨਹੀਂ ਫਿਰ ਸਵਾਵਾਂਗੇ।
ਹੂੰ ਠੀਕ ਹੈ ਬਾਈ, ਲੈ ਵੀ ਕਰ ਲਿਓ ਸੰਪਰਕ ਜਿਹੜੇ ਵੀ ਭਰਾ ਨੂੰ ਘੋੜੀ ਪਸੰਦ ਆਉਂਦੀ ਆ।
ਹਾਂ।